ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਤੇ ਅੱਜ ਆਪਾਂ ਗਰਮੀਆਂ ਲਈ ਸਪੈਸ਼ਲ ਦੋ ਤਰ੍ਹਾਂ ਦੇ ਡਰਿੰਕ ਬਣਾ ਕੇ ਤਿਆਰ ਕਰਾਂਗੇ। ਤੇ ਜਿਹੜੇ ਡਰਿੰਕ ਆਪਾਂ ਸੱਤੂ ਤੋਂ ਬਣਾਵਾਂਗੇ, ਜਿਹੜਾ ਆਪਣਾ ਛੋਲਿਆਂ ਦਾ ਪਾਊਡਰ ਬਣਾਉਣੇ ਹੁੰਦੇ ਆਪਾਂ, ਤੇ ਉਹਦੇ ਲਈ ਆਪਾਂ ਦੋ ਤਰ੍ਹਾਂ ਦਾ ਬਣਾਵਾਂਗੇ, ਮਿੱਠਾ ਵੀ ਤੇ ਨਮਕੀਨ ਵੀ। ਪਹਿਲਾਂ ਆਪਾਂ ਗਲਾਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਤੋਂ ਬਾਅਦ ਆਪਾਂ ਦੋ ਚਮਚੇ ਸੱਤੂ ਦੇ ਪਾਵਾਂਗੇ। ਜਿਹੜੇ ਆਪਾਂ ਛੋਲੇ ਪੀਸ ਕੇ ਰੱਖੇ ਹੁੰਦੇ, ਉਹਨੂੰ ਸੱਤੂ ਕਹਿ ਦਿੰਦੇ ਆਗੇ। ਤੇ ਤੁਸੀਂ ਕਿੰਨਾ ਕੁ ਗਾੜਾ ਬਣਾਉਣਾ ਉਹ ਆਪਦੀ ਮਰਜ਼ੀ ਨਾਲ ਪਾ ਲਿਓ, ਬਟ ਆਪਾਂ ਜ਼ਿਆਦਾ ਗਾੜਾ ਨਹੀਂ ਬਣਾ ਰਹੇ, ਸਿਰਫ ਦੋ ਕੁ ਚਮਚੇ ਪਾ ਕੇ ਬਣਾਵਾਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਆਧਾਰ ਹੁੰਦਾ, ਜਿਵੇਂ ਬੱਚੇ ਆਪਣੇ ਗਰਾਊਂਡ ਖੇਡਣ ਜਾਂਦੇ ਆ ਤਾਂ ਉਹਨਾਂ ਨੂੰ ਐਨਰਜੀ ਦੀ ਲੋੜ ਹੁੰਦੀ ਆ, ਤਾਂ ਇਹ ਤੁਸੀਂ ਡਰਿੰਕ ਉਹਨੂੰ ਪਿਆ ਕੇ ਭੇਜੋ ਤੇ ਬਿਲਕੁਲ ਵੀ ਬੱਚਿਆਂ ਨੂੰ ਥਕਾਵਟ ਵੀ ਨਹੀਂ ਹੁੰਦੀ ਤੇ ਉਹਨਾਂ ਨੂੰ ਗਰਮੀ ਵੀ ਮਹਿਸੂਸ ਨਹੀਂ ਹੁੰਦੀ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਿਆਂਗੇ, ਪੂਰਾ ਇੱਕ ਸਾਬਤਾ ਨਿੰਬੂ ਨਿਚੋੜਿਆ ਜੀ ਆਪਾਂ। ਤੇ ਦੋ ਕੁ ਚੁੰਡੀਆਂ ਆਪਾਂ ਪਾਈਆਂ ਚਿੱਟੇ ਨਮਕ ਦੀਆਂ ਤੇ ਦੋ ਕੁ ਚੁੰਡੀਆਂ ਹੀ ਆਪਾਂ ਪਾਈਆਂ ਏ ਜੀਰੇ ਦੀਆਂ, ਪਾਊਡਰ ਸੀ ਜੀਰੇ ਦਾ ਉਹ। ਤੇ ਇਹ ਆਪਾਂ ਚਾਟ ਮਸਾਲਾ ਪਾਇਆ ਥੋੜ੍ਹਾ ਜਿਹਾ ਜੀ ਵਿੱਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਾਰ ਕੇ ਘੋਲ ਲਾਂਗੇ ਸੱਤੂ ਦੇ ਵਿੱਚ। ਤੁਸੀਂ ਕਾਲਾ ਨਮਕ ਵੀ ਪਾ ਸਕਦੇ ਆ ਇਹਦੇ ਵਿੱਚ ਜੇ ਪਾਉਣਾ ਚਾਹੋ ਤਾਂ। ਤੇ ਇੱਕ ਆਪਾਂ ਛੋਟਾ ਜਿਹਾ ਪਿਆਜ਼ ਕੱਟ ਕੇ ਰੱਖਿਆ, ਬਿਲਕੁਲ ਬਰੀਕ ਬਰੀਕ ਹੈ ਇਹ। ਤੇ ਦੁਬਾਰਾ ਆਪਾਂ ਧਨੀਏ ਦੇ ਪੱਤੇ ਪਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਡਰਿੰਕ ਬਣੂਗੀ। ਤੇ ਇਹਦਾ ਆਧਾਰ ਤਾਂ ਬਹੁਤ ਹੀ ਜ਼ਿਆਦਾ ਹੁੰਦਾ, ਐਵੇਂ ਫੀਲ ਹੁੰਦਾ ਜਿਵੇਂ ਆਪਾਂ ਰੋਟੀ ਖਾ ਲਈ ਹੋਵੇ। ਤੇ ਇਹ ਐਨਰਜੀ ਬਹੁਤ ਦਿੰਦਾ ਇਹ ਡਰਿੰਕ ਆ ਜਿਹੜਾ ਆਪਣਾ। ਤੇ ਪਾਣੀ ਆਪਾਂ ਭਰ ਲਾਂਗੇ ਗਲਾਸ ਤੇ ਬਹੁਤ ਹੀ ਟੇਸਟੀ ਜਿਹਾ ਡਰਿੰਕ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰੋ। ਤੇ ਹੁਣ ਆਪਾਂ ਮਿੱਠਾ ਬਣਾਵਾਂਗੇ, ਪਹਿਲਾਂ ਨਮਕੀਨ ਬਣਾਇਆ ਸੀ। ਤੇ ਦੋ ਕੁ ਚਮਚੇ ਆਪਾਂ ਫੇਰ ਸੱਤੂ ਦੇ ਪਾਇਆ ਤੇ ਆਪਾਂ ਇਹਨੂੰ ਧਾਗੇ ਵਾਲੀ ਮਿਸ਼ਰੀ ਨਾਲ ਬਣਾਵਾਂਗੇ, ਕੋਈ ਸ਼ੱਕਰ ਨਹੀਂ ਪਾਉਂਦੇ ਵਿੱਚ। ਤੇ ਸੱਤੂ ਸੀ ਜਿਹੜਾ ਉਹ ਆਪਾਂ ਘੋਲ ਲਿਆ ਹੈ। ਤੇ ਧਾਗੇ ਵਾਲੀ ਮਿਸ਼ਰੀ ਜਿਹੜੀ ਆਪਾਂ ਪੀਸ ਕੇ ਰੱਖੀ ਵੀ ਹੈ ਜੀ ਆਪਣੀ, ਤੇ ਉਹਨਾਂ ਨੂੰ ਛਾਣ ਕੇ ਰੱਖਿਆ ਹੋਇਆ। ਤੇ ਦੋ ਚਮਚੇ ਇਹ ਆਪਾਂ ਧਾਗੇ ਵਾਲੀ ਮਿਸ਼ਰੀ ਪਾ ਲਈ ਵਿੱਚ। ਤੇ ਇੱਕ ਸਾਬਤਾ ਹੀ ਨਿੰਬੂ ਇਹਦੇ ਵਿੱਚ ਆਪਾਂ ਨਿਚੋੜ ਲਾਂਗੇ। ਤੇ ਆਪਾਂ ਇਹਨੂੰ ਮਿੱਠਾ ਬਣਾਉਣਾ ਤੇ ਤਾਨੇ ਕਰਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਬਾਹਲਾ ਨਹੀਂ ਪਾਉਂਦੇ। ਤੇ ਦੋ ਚਮਚੇ ਆਪਾਂ ਜਿਹੜਾ ਗੁਲਾਬ ਦਾ ਰਸ ਨਹੀਂ ਆਪਣਾ ਲਿਆ ਕੇ ਰੱਖਿਆ ਹੁੰਦਾ ਸਕੰਜਵੀ ਬਣਾਉਣ ਨੂੰ, ਉਹ ਪਾ ਲਾਂਗੇ ਵਿੱਚ। ਤੇ ਹੁਣ ਆਪਾਂ ਇਹਨੂੰ ਗਲਾਸ ਨੂੰ ਭਰ ਲਾਂਗੇ ਜੀ ਪਾਣੀ ਨਾਲ। ਤੇ ਬਹੁਤ ਹੀ ਟੇਸਟੀ ਜਿਹਾ ਆਪਣਾ juice ਦੋਨੇ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਸੀ। ਤੇ ਗਰਮੀਆਂ ਲਈ ਸਪੈਸ਼ਲ ਡਰਿੰਕ ਹੈ, ਸਾਰੇ ਬਣਾਉਂਦੇ ਆ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ ਤੇ ਬਣਾ ਕੇ ਦੇਖੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।